ਪਰ ਜਿਹੜਾ ਸੁਲਤਾਨਪੁਰ ਦਾ ਜਿਹੜਾ ਨਾਲ ਸਾਈਡ ਜਿਹੜੀ ਹੈਗੀ ਉਸ ਤੋਂ ਆਲੀ ਆਲੀ ਕਲਾਂ ਪਿੰਡ ਆਉਂਦਾ, ਬਾਊਪੁਰ ਹੈ ਜਾਂ ਮੰਡ ਦਾ ਏਰੀਆ ਜਿਹੜਾ ਹੈਗਾ, ਉੱਥੇ ਜਿਹੜੇ ਹਾਲਾਤ ਬਹੁਤ ਬਦਤਰ ਹੈ, ਕਿਉਂਕਿ ਸਾਰੀ ਅੱਜ ਜਿਹੜਾ ਸਾਡੇ ਪਿੰਡ ਦੇ ਨੌਜਵਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਜਿਹੜਾ ਅਚਾਰ ਦਾ ਜਿਹੜਾ ਉਹ ਗੱਟੇ ਭਰ ਕੇ ਅਸੀਂ ਉੱਥੇ ਜਿਹੜੇ ਕੱਲ ਨੂੰ ਇਹ ਪਹੁੰਚਦੇ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ ਸਾਰੇ ਨਗਰ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਹੈ, ਬਹੁਤ ਵੱਡਾ ਨਗਰ ਦਾ ਉਪਰਾਲਾ ਹੈ।
ਹੂੰ। ਹੂੰ
ਕਿਸੇ ਬੰਦੇ ਨੇ ਕੋਈ ਟਰੈਕਟਰ ਟਰਾਲੀ ਹੈ ਜਾਂ ਕੋਈ ਜਿਹੜਾ ਅਚਾਰ ਹੈ, ਜੇਕਰ ਦਸ ਗੱਟੇ ਕਹਿੰਦੇ ਉਹ ਕਹਿੰਦਾ ਮੇਰੇ ਵੀਹ ਭਰ ਲਓ, ਜੇ ਕੋਈ ਤੂੜੀ ਦੇ ਦਸ ਪੰਡਾ ਕਹੀਆਂ ਤੇ ਉਹ ਕਹਿੰਦਾ ਮੇਰੇ ਵੀਹ ਚੱਕ ਲਓ।
ਹੂੰ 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 ਹੂੰ
ਪੈਸੇ ਨਹੀਂ ਉਹ ਜਿਹੜੇ ਲੋਕ ਪਿੱਛੇ ਨਹੀਂ ਹਟ ਰਹੇ ਕਰ ਰਿਹਾ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਸਾਰਾ ਨਗਰ ਜਿਹੜਾ ਹੈਗਾ ਉਸ ਇਲਾਕੇ ਦੇ ਨਾਲ, ਉਸ ਉੱਥੋਂ ਜਿਹੜੀ ਸੰਗਤ ਹੈ ਉਹਨਾਂ ਦੇ ਨਾਲ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ।
ਹੂੰ ਠੀਕ ਹੈ ਜੀ।
ਤੇ ਆਮ ਇੱਕ ਕਹਾਵਤ ਜਿਵੇਂ ਹੈਗੀ ਹੈ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾ।
ਹੂੰ
ਮਾਧਿਅਮ ਰਾਹੀਂ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਹੋਰ ਜਿਹੜੇ ਨਗਰ ਨਿਵਾਸੀ ਜਿਹੜੇ ਉੱਥੇ ਏਰੀਏ ਦੇ ਵਿੱਚ ਜਿਹੜੀ ਸੇਵਾ ਕਰਨੀ ਚਾਹੁੰਦੇ ਆ, ਪਸ਼ੂਆਂ ਦਾ ਜਿਹੜਾ ਚਾਰਾ ਹੈ, ਪਾਣੀ ਹੈ, ਮਤਲਬ ਇਹਦੀ ਜਿਹੜੀ ਉਸ ਏਰੀਏ ਦੇ ਜ਼ਿਆਦਾ ਮੰਗ ਹੈ, ਜਾਂ ਜੋ ਖਾਲੀ ਗੱਟੇ ਜਿਹੜੇ ਹੈਗੇ ਬੰਨ੍ਹ ਦੇ ਲਾਉਣ ਵਾਸਤੇ ਉਹ ਤੁਸੀਂ ਲਿਜਾ ਸਕਦੇ ਆ।
ਹੂੰ ਹੂੰ
ਤੇ ਪਸ਼ੂਆਂ ਦੀ ਜਿਹੜੀ ਫੀਡ ਹੈ ਤੇ ਪਸ਼ੂਆਂ ਦਾ ਜਿਹੜਾ ਚਾਰਾ ਹੈ ਉਹਦੇ ਵਿੱਚ ਜਿਹੜਾ ਵੱਧ ਤੋਂ ਵੱਧ ਤੁਸੀਂ ਯੋਗਦਾਨ ਪਾਓ।
ਹੂੰ
ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਜੋ ਹੋਰ ਜਿਹੜੀਆਂ ਸੰਗਤਾਂ, ਜਿਹੜੇ ਹੋਰ ਨਗਰ ਨਿਵਾਸੀ ਜਿਹੜੇ ਸੇਵਾ ਕਰਨੀ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pendu awaaz। ਤੇ ਅੱਜ ਪਿੰਡ chak kalyan ਦੀ ਜਿਹੜੀ ਸਾਧ ਸੰਗਤ ਵੱਲੋਂ ਜਿਹੜੇ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਤਕਰੀਬਨ ਸਭ ਨੂੰ ਪਤਾ ਹੀ ਆ ਵੀ ਜਿੱਧਰ ਹੜ੍ਹ ਆਏ ਹੋਏ ਆ ਤੇ ਉਹਨਾਂ ਦੀ ਸਥਿਤੀ ਆ। ਬਾਈ ਜੀ ਹੋਰੀ ਉੱਥੇ ਪਹੁੰਚ ਕੇ ਆਏ ਆ, ਜਾ ਕੇ ਆਏ ਉੱਥੇ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਬਾਈ ਜੀ, ਕੀ ਨਾਮ ਆ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਕਰਮਜੀਤ ਸਿੰਘ, ਪਿੰਡ chak kalyan.
ਕਰਮਜੀਤ ਸਿੰਘ ਜੀ। ਬਾਈ ਬਾਈ ਜੀ ਤੁਸੀਂ ਕਿਹੜੀ ਸਾਈਡ ਨੂੰ ਗਏ ਸੀਗੇ ਉੱਥੇ?
ਅਸੀਂ ਵੈਸੇ ਤਾਂ ਮੈਂ ਉਸ ਏਰੀਏ 'ਚ ਵੈਸੇ ਜਾਂਦਾ ਹੀ ਰਹਿੰਦਾ, ਪਰ ਜਿਹੜਾ ਸੁਲਤਾਨਪੁਰ ਦਾ ਜਿਹੜਾ ਨਾਲ ਸਾਈਡ ਜਿਹੜੀ ਹੈਗੀ ਉਸ ਤੋਂ ਆਲੀ ਆਲੀ ਕਲਾਂ ਪਿੰਡ ਆਉਂਦਾ, ਬਾਊਪੁਰ ਹੈ ਜਾਂ ਮੰਡ ਦਾ ਏਰੀਆ ਜਿਹੜਾ ਹੈਗਾ, ਉੱਥੇ ਜਿਹੜੇ ਹਾਲਾਤ ਬਹੁਤ ਬਦਤਰ ਹੈ, ਕਿਉਂਕਿ ਜਿਹੜਾ ਬਿਆਸ ਜਿਹੜਾ ਹੈਗਾ ਉਹਦਾ ਚੜ੍ਹਾਅ ਬਹੁਤ ਜ਼ਿਆਦਾ ਹੈ ਤੇ ਲੋਕਾਂ ਜਿਹੜਾ ਪਹਿਲਾ ਬੰਨ੍ਹ ਕ੍ਰਾਸ ਕਰਕੇ ਉਸ ਤੋਂ ਅੱਗੇ ਤੱਕ ਜਿਹੜਾ ਪਾਣੀ ਜਿਹੜਾ ਪੰਜ ਪੰਜ ਛੇ ਛੇ ਫੁੱਟ ਜਿਹੜਾ ਉਹ ਆਇਆ ਹੋਇਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਪਸ਼ੂਆਂ ਦਾ, ਲੋਕਾਂ ਦੇ ਘਰਾਂ ਦਾ ਬਹੁਤ ਮਾੜਾ ਹਾਲ ਹੈ।
ਬਾਈ ਜੀ ਨੁ- ਨੁਕਸਾਨ ਦੀ ਗੱਲ ਕਰੀਏ ਤਾਂ ਉੱਥੇ ਘਰਾਂ ਦਾ ਕਿੰਨਾ ਕੁ ਨੁਕਸਾਨ ਆ?
ਘਰਾਂ ਦਾ ਦੇਖੋ ਜੀ, ਅਜੇ ਤਾਂ ਪਾਣੀ ਦੇ ਵਿੱਚ ਡੁੱਬੇ ਪਏ ਘਰ, ਉਦੋਂ ਉਦੋਂ ਬਾਅਦ ਦੇ ਵਿੱਚ ਪਤਾ ਲੱਗੂ ਨੁਕਸਾਨ ਕਿੰਨਾ, ਤੇੜਾਂ ਪਾੜਦੀਆਂ ਕੀ ਹੈ।
ਘਰ ਡੁੱਬੇ ਪਏ ਆ,
ਫਸਲ ਤਕਰੀਬਨ ਜਿਹੜੀ ਸਾਰੀ ਉਹ ਖਤਮ ਹੈ।
ਫਸਲ ਖਤਮ ਹੋ ਗਈ, ਜਿਹੜੇ ਘਰ ਆ ਉਹ ਡੁੱਬ ਚੁੱਕੇ ਆ।
ਹੂੰ ਹੂੰ
ਅੱਛਾ ਜੀ ਬਾਈ, ਉੱਥੋਂ ਦੇ ਜਿਹੜੇ ਲੋਕ ਸੀ, ਇਨਸਾਨ ਸੀ, ਉਹਨਾਂ ਦੀ ਜਿਹੜੀ ਪਹਿਲੀ ਲੋੜ ਮਤਲਬ ਖਾਣਾ, ਪਾਣੀ ਪੀਣਾ, ਜੋ ਵੀ ਲੋੜਾਂ ਸੀਗੀਆਂ ਉਹ ਕਿਵੇਂ ਆ ਉੱਥੇ ਪੂਰੀਆਂ ਕਿ ਕਿਵੇਂ ਜ਼ਰੂਰਤ ਆ ਉਹਨਾਂ ਦੀ ਲੈ ਕੇ ਜਾਣ ਦੀ?
ਦੇਖੋ, ਜਿਹੜਾ ਇਨਸਾਨੀਅਤ, ਜਿਹੜਾ ਇਨਸਾਨ ਇਨਸਾਨ ਨੂੰ ਜਿੰਦਾ ਰਹਿਣ ਵਾਸਤੇ ਲੋੜਾਂ ਤਾਂ ਉਹਦੀਆਂ ਹਰ ਚੀਜ਼ ਦੀਆਂ ਹੈਗੀਆਂ, ਪਰ ਜਿਹੜੀ ਉੱਥੇ ਆਮ ਜਿਹੜੀ ਇਨਸਾਨ ਦੇ ਖਾਣ ਵਾਸਤੇ, ਜਿਹੜੀ ਬੰਦਿਆਂ ਦੇ ਖਾਣ ਵਾਸਤੇ ਜਿਹੜੀਆਂ ਉਹ ਚੀਜ਼ਾਂ ਤਕਰੀਬਨ ਸਾਰੀਆਂ ਪਹੁੰਚ ਰਹੀਆਂ।
ਹਾਂਜੀ ਹਾਂਜੀ। ਹੂੰ
ਮੇਨ ਉਹਨਾਂ ਦੀ ਜਿਹੜੀ ਵੱਡੀ ਲੋੜ ਸੀ ਉਹ ਸੀ ਖਾਲੀ ਗੱਟਿਆਂ ਦੀ, ਜਿਹੜੇ ਕਿ ਉੱਥੇ ਜਿਹੜਾ ਬੰਨ੍ਹ ਲਾਉਣ ਵਾਸਤੇ ਜਾਂ ਬੰਨ੍ਹ ਜੇ ਟੁੱਟ ਰਹੇ, ਪਾਣੀ ਦਾ ਹੋਰ ਚੜ੍ਹਾਅ ਹੋ ਰਿਹਾ।
ਹੂੰ ਹੂੰ
ਤੇ ਸੈਕੰਡ ਜਿਹੜੀ ਸੀਗੀ ਪਸ਼ੂਆਂ ਦੀ ਫੀਡ ਜਾਂ ਪਸ਼ੂਆਂ ਦੇ ਚਾਰੇ ਵਾਸਤੇ, ਉਹ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਹੈ ਇਹ ਖਾਲੀ ਗੱਟਿਆਂ ਦੀ ਦੋ ਦਿਨ ਪਹਿਲਾਂ ਸੇਵਾ ਕਰਕੇ ਆਏ, ਉੱਧਰ ਦੇ ਕੇ ਆਏ ਸਾਰੇ।
ਅੱਛਾ ਜੀ। ਹੂੰ ਹੂੰ
ਆਲੂਪੁਰ ਤੇ ਨਾਲ ਜਿਹੜਾ ਪਿੰਡ ਜਿਹੜਾ ਆ ਜਾਂਦਾ ਉੱਥੇ ਬਾਊਪੁਰ, ਆਲੀ ਕਲਾਂ, ਉੱਥੇ ਉਹਨਾਂ ਦੇ ਪਹੁੰਚੇ ਪਹੁੰਚਦੇ ਕੀਤੇ ਆ।
ਹਾਂਜੀ ਹਾਂਜੀ। ਹੂੰ
ਤੇ ਉਹਨਾਂ ਦੀ ਮੰਗ ਦੇ ਅਨੁਸਾਰ ਹੀ ਅੱਜ ਜਿਹੜਾ ਸਾਡੇ ਪਿੰਡ ਦੇ ਨੌਜਵਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਜਿਹੜਾ ਅਚਾਰ ਦਾ ਜਿਹੜਾ ਉਹ ਗੱਟੇ ਭਰ ਕੇ ਅਸੀਂ ਉੱਥੇ ਜਿਹੜੇ ਕੱਲ ਨੂੰ ਇਹ ਪਹੁੰਚਦੇ ਕਰਾਂਗੇ ਤੇ ਨਾਲ ਹੀ ਜਿਹੜਾ ਤੂੜੀ ਦੀਆਂ ਟਰਾਲੀਆਂ ਭਰਨੀਆਂ ਤੇ ਉਸ ਦੇ ਅੱਗੇ ਨਾਲ ਜਿਹੜਾ ਹੈਗਾ ਆਪਾਂ ਫੀਡ ਵੀ ਜਿਹੜੀ ਹੈਗੀ ਉਹ ਪਸ਼ੂਆਂ ਵਾਸਤੇ ਲੈ ਕੇ ਜਾਣੀ।
ਹੂੰ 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 ਠੀਕ ਹੈ ਬਾਈ ਜੀ।
ਇਹ ਸਾਰੇ ਨੌਜਵਾਨਾਂ ਦਾ ਬਹੁਤ ਅਸੀਂ ਰਿਣੀ ਹੈ ਇਹਨਾਂ ਦੇ ਕਿ ਜਿਨ੍ਹਾਂ ਨੇ ਛੋਟੇ ਸੱਦੇ ਤੇ ਜਿਹੜਾ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੈ।
ਹੂੰ ਪੂਰੇ ਪਿੰਡ ਦਾ ਸਹਿਯੋਗ ਆ। ਬਾਈ ਜੀ ਇੱਕ ਚੀਜ਼ ਹੋਰ ਆ, ਮਤਲਬ ਤੁਹਾਡੀ ਗੱਲ ਆ ਵੀ ਇੱਥੇ ਮੇਨ ਚੀਜ਼ ਹੈ ਜਿਹੜੀ ਜ਼ਰੂਰਤ ਆ ਉਹ ਮਤਲਬ ਪਸ਼ੂਆਂ ਦੇ ਚਾਰੇ ਦੀ ਲੋੜ ਆ ਹਨਾ, ਬਾਕੀ ਤੋਂ ਤੁਸੀਂ ਜਾ ਕੇ ਆਏ ਉੱਥੇ, ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਆ ਹਨਾ।
ਪਸ਼ੂਆਂ ਦੇ ਚਾਰੇ ਦੀ ਲੋੜ। ਕਿਉਂਕਿ ਹਾਂਜੀ ਹਾਂਜੀ।
ਤੇ ਤੁਸੀਂ ਇਸ ਤੋਂ ਪਹਿਲਾਂ ਵੀ ਬਾਈ ਜੀ ਮਦਦ ਕੀਤੀ ਸੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀਗੇ ਉਦੋਂ ਵੀ?
ਹਾਂ, ਉਦੋਂ ਪੂਰੇ chak kalyan ਜਿਹੜੀ ਪਿੰਡ ਦੀ ਪੂਰੀ ਸਾਧ ਸੰਗਤ ਨੇ ਜਿਹੜਾ ਉਦੋਂ ਬਹੁਤ ਵਧੀਆ ਉਪਰਾਲਾ ਕੀਤਾ ਸੀ, ਬਹੁਤ ਵੱਡਾ ਉਪਰਾਲਾ ਸੀਗਾ।
ਅਸੀਂ ਹੂੰ
ਉਸੇ ਉਪਰਾਲੇ ਨੂੰ ਦੇਖਦੇ ਹੋਏ ਜਿਹੜੇ ਉਹਨਾਂ ਦੇ ਕੰਟੈਕਟ ਸੀਗੇ ਸਾਡੇ ਨਾਲ ਜਾਂ ਜਿਹੜੇ ਸਾਡੇ ਹੋਰ ਜਿਹੜੇ ਮੁੰਡੇ ਇੱਥੇ ਨੌਜਵਾਨ ਜਿਹੜੇ ਨੇ ਪਹਿਲਾਂ ਉੱਥੇ ਪਹੁੰਚ ਪਹੁੰਚ ਕੇ ਕੀਤੀ ਹੈ ਤੇ ਉਹਨਾਂ ਨੂੰ ਫੋਨ ਵਗੈਰਾ ਕੀਤੇ ਉਹਨਾਂ ਨੇ, ਅਸੀਂ ਉਹਨਾਂ ਤੱਕ ਸਾਰਿਆਂ ਨੇ ਸਾਰੇ ਜਿਹੜੇ ਮੁੰਡੇ ਯੂਥ ਵਾਲੇ ਉਹਨਾਂ ਨੂੰ ਪਹੁੰਚ ਕੀਤੀ ਤੇ ਸਾਰੇ ਨਗਰ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਹੈ, ਬਹੁਤ ਵੱਡਾ ਨਗਰ ਦਾ ਉਪਰਾਲਾ ਹੈ।
ਹੂੰ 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 ਹੂੰ। ਹੂੰ
ਕਿਸੇ ਬੰਦੇ ਨੇ ਕੋਈ ਟਰੈਕਟਰ ਟਰਾਲੀ ਹੈ ਚਾਹੇ ਕੋਈ ਜਿਹੜਾ ਚਾਰ ਹੈ, ਜੇਕਰ ਦਸ ਗੱਟੇ ਕਹਿੰਦੇ ਉਹ ਕਹਿੰਦਾ ਮੇਰੇ ਵੀਹ ਭਰ ਲਓ, ਜੇ ਕੋਈ ਤੂੜੀ ਦੇ ਦਸ ਪੰਡਾ ਕਹੀਆਂ ਤੇ ਉਹ ਕਹਿੰਦਾ ਮੇਰੇ ਵੀਹ ਚੱਕ ਲਓ।
ਹੂੰ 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 ਹੂੰ
ਪੈਸੇ ਨਹੀਂ ਉਹ ਜਿਹੜੇ ਲੋਕ ਪਿੱਛੇ ਨਹੀਂ ਹਟ ਰਹੇ।
ਹੂੰ
ਵੈਸੇ ਤਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਸਾਰੇ ਨਗਰ ਦਾ ਹੀ ਬਹੁਤ ਵੱਡਾ ਸਹਿਯੋਗ ਹੈ ਇਹਦੇ 'ਚ, ਜਿਹਦੇ ਘਰਾਂ ਦੇ ਵਿੱਚ ਅਚਾਰ ਪਾਇਆ ਹੁਣ ਸਰਦਾਰ ਬਲਕਰਨ ਸਿੰਘ ਪੁੱਤਰ ਸਰਦਾਰ ਸੁਖਦਰਸ਼ਨ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਇਹ ਅਚਾਰ ਦੀ ਸੇਵਾ ਕੀਤੀ ਗਈ ਹੈ।
ਹਾਂਜੀ। ਹੂੰ ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਹਰਤੇਜ ਸਿੰਘ ਜਿਹੜਾ ਤੇਜ ਮੈਂਬਰ ਕਹਿੰਦੇ ਨੇ, ਸਨ ਆਫ ਸਰਦਾਰ ਗੁਰਮੇਲ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਅਚਾਰ ਦੀ ਸੇਵਾ।
ਹਾਂਜੀ ਹਾਂਜੀ,
ਹੋਰ ਵੀ ਜਿਹੜੇ ਸਾਰੇ ਪਿੰਡ ਦੇ ਵਿੱਚੋਂ ਆ ਸਾਡੇ ਮੈਂਬਰ ਸਾਹਿਬ ਖੜੇ ਆ, ਸਾਬਕਾ ਪੰਮਾ ਸਿੰਘ, ਇਹਨਾਂ ਨੂੰ ਫੋਨ ਆ ਰਹੇ ਆ ਵੀ ਤੁਸੀਂ ਭਾਈ ਸਾਡੋ ਲੈ ਜਾਓ, ਸਾਡੋ ਲੈ ਜਾਓ।
ਹੂੰ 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 ਠੀਕ ਹੈ ਜੀ।
ਤੇ ਕੋਈ ਵੀ ਬੰਦਾ ਮਨਾ ਨਹੀਂ ਕਰ ਰਿਹਾ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਸਾਰਾ ਨਗਰ ਜਿਹੜਾ ਹੈਗਾ ਉਸ ਇਲਾਕੇ ਦੇ ਨਾਲ, ਉਸ ਜਿਹੜੀਆਂ ਉੱਥੋਂ ਜਿਹੜੀ ਸੰਗਤਾਂ ਹੈ ਉਹਨਾਂ ਦੇ ਨਾਲ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ।
ਠੀਕ ਹੈ ਜੀ।
ਤੇ ਆਮ ਇੱਕ ਕਹਾਵਤ ਜਿਵੇਂ ਹੈਗੀ ਹੈ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾ, ਕਿਉਂਕਿ ਸਾਨੂੰ ਤਾਂ ਜਿਹੜਾ ਨਿੱਤ ਹੀ ਸੰਘਰਸ਼ ਕਰਨਾ ਪੈਂਦਾ ਕਿ ਅਸੀਂ ਹੜ੍ਹਾਂ 'ਚ ਡੁੱਬ ਗਏ, ਕਿ ਸਾਨੂੰ ਸੋਕੇ ਨੇ ਮਾਰਤਾ।
ਹੂੰ ਠੀਕ ਹੈ ਜੀ। ਹੂੰ ਹੂੰ
ਕਿਸਾਨੀ ਜਿਹੜੀ ਹੈਗੀ, ਕਿਸਾਨੀ ਜਿਹੜੀ ਹੈ ਬਹੁਤ ਅੱਜ ਦੀ ਜਿਹੜੀ ਤਰੀਕ ਦੇ ਵਿੱਚ ਦੇਖੀਏ ਤਾਂ ਬਹੁਤ ਮੰਦਾ ਹਾਲ ਹੈ ਕਿ ਸਾਨੂੰ ਡੀਏਪੀ ਨਹੀਂ ਮਿਲਦੀ, ਕਿ ਸਾਡਾ ਜਿਹੜਾ ਹੈਗਾ ਹੋਰ ਕਿਸ ਤਰ੍ਹਾਂ ਦੇ ਜਿਹੜੇ ਸਿਸਟਮ ਹੋ ਜਾਂਦੇ ਆ।
ਹੂੰ ਹੂੰ ਹੂੰ
ਤੇ ਇਸ ਤੋਂ ਅੱਗੇ ਜਿਹੜਾ ਸਾਨੂੰ ਜਿਹੜੀ ਸਭ ਤੋਂ ਵੱਡੀ ਮਾਰ ਪੈਣੀ ਝੋਨੇ ਵਾਲੀ, ਸਾਡੇ ਝੋਨੇ ਨਹੀਂ ਵਿਕਣੇ ਮੰਡੀਆਂ 'ਚ, ਉਦੋਂ ਕਿਸਾਨ ਨੇ ਰੁਲਣਾ।
ਹੂੰ ਹੂੰ
ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰਾਂ ਨੂੰ ਵੀ ਪੁਰਜੋਰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਕਿਸਾਨੀ ਦੀ ਜਿਹੜੀ ਉਹ ਸਾਰ ਲਈ ਜਾਵੇ, ਕਿਸਾਨ ਦਾ ਜਿਹੜਾ ਉਹਦੀ ਬਾਂਹ ਫੜੀ ਜਾਵੇ, ਕਿਉਂਕਿ ਕਿਸਾਨ ਜਿਹੜਾ ਹੈਗਾ ਇਸ ਟਾਈਮ ਦੇ ਵਿੱਚ ਬਹੁਤ ਉਹ ਮੰਦੇ ਹਾਲਾਂ ਦੇ ਵਿੱਚ ਜਿਹੜਾ ਗੁਜ਼ਰ ਰਿਹਾ।
ਹੂੰ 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 ਹੂੰ
ਤੇ ਦੂਸਰੇ ਤੁਹਾਡੇ ਮਾਧਿਅਮ ਰਾਹੀਂ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਹੋਰ ਜਿਹੜੇ ਨਗਰ ਨਿਵਾਸੀ ਜਿਹੜੇ ਉੱਥੇ ਏਰੀਏ ਦੇ ਵਿੱਚ ਜਿਹੜੀ ਸੇਵਾ ਕਰਨੀ ਚਾਹੁੰਦੇ ਆ, ਪਸ਼ੂਆਂ ਦਾ ਜਿਹੜਾ ਚਾਰਾ ਹੈ, ਪਾਣੀ ਹੈ, ਮਤਲਬ ਇਹਦੀ ਜਿਹੜੀ ਉਸ ਏਰੀਏ ਦੇ ਜ਼ਿਆਦਾ ਮੰਗ ਹੈ, ਜਾਂ ਜੋ ਖਾਲੀ ਗੱਟੇ ਜਿਹੜੇ ਹੈਗੇ ਬੰਨ੍ਹ ਦੇ ਲਾਉਣ ਵਾਸਤੇ ਉਹ ਤੁਸੀਂ ਲਿਆ ਸਕਦੇ ਆ।
ਹੂੰ ਹੂੰ
ਤੇ ਪਸ਼ੂਆਂ ਦੀ ਜਿਹੜੀ ਫੀਡ ਹੈ ਤੇ ਪਸ਼ੂਆਂ ਦਾ ਜਿਹੜਾ ਚਾਰਾ ਹੈ ਉਹਦੇ ਵਿੱਚ ਜਿਹੜਾ ਵੱਧ ਤੋਂ ਵੱਧ ਤੁਸੀਂ ਯੋਗਦਾਨ ਪਾਓ।
ਹੂੰ
ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਜੋ ਹੋਰ ਜਿਹੜੀਆਂ ਸੰਗਤਾਂ, ਜਿਹੜੇ ਹੋਰ ਨਗਰ ਨਿਵਾਸੀ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਉਹਨਾਂ ਨੂੰ ਅਪੀਲ ਕਰਦਾ।
ਜਿਵੇਂ ਦੇਖਦੇ ਆ ਵੀ ਪੰਜਾਬ ਹੀ ਪੰਜਾਬ ਦੇ ਨਾਲ ਖੜਦਾ। ਬਹੁਤ ਵਧੀਆ ਬਾਈ ਜੀ ਹੋਰਾਂ ਨਾਲ ਗੱਲਾਂ ਬਾਤਾਂ ਕੀਤਾ। ਬਾਈ ਜੀ ਆਪਣਾ ਇਲਾਕਾ ਤਕਰੀਬਨ ਹਨਾ, ਚਲੋ ਪ੍ਰਮਾਤਮਾ ਦੀ ਕਿਰਪਾ ਬਚਿਆ ਹੋਇਆ ਤੇ ਆਪਾਂ ਹੀ ਪੰਜਾਬ ਦੇ ਨਾਲ ਖੜਨਾ ਹਨਾ, ਤਾਂ ਆਪਣੇ ਭੈਣ ਭਰਾ ਜਿਹੜੇ ਉਧਰ ਜਿਨ੍ਹਾਂ ਤੇ ਹੜ੍ਹ ਆਏ ਹੋਏ ਆ, ਤੇ ਚਲੋ ਆਪਾਂ ਮਦਦ ਕਰਨੀ ਰਲ ਮਿਲ ਕੇ ਆਪਣੇ ਨਗਰ ਦੇ ਵਿੱਚ ਜਾਂ ਹੋਰ ਆਸੇ-ਪਾਸੇ ਦੇ ਪਿੰਡਾਂ ਨੂੰ ਬਾਈ ਕੋਈ ਸੇਵਾ ਆਈ?
ਹਾਂਜੀ, ਇੱਥੇ ਜਿਹੜਾ ਪਿਛਲੇ ਦਿਨੀ ਕੱਲ੍ਹ ਹੀ ਪਹੁੰਚ ਕੀਤੀ ਹੈ ਜਿਹੜੀ ਖਾਲੀ ਗੱਟਿਆਂ ਦੀ।
ਹਾਂਜੀ।
ਉਸ ਤੋਂ ਦੋ ਦਿਨ ਪਹਿਲਾਂ ਵੀ ਇੱਧਰ ਜਿਹੜਾ ਹੈਗਾ ਜੋ ਤੁਹਾਡਾ ਬਾਬਾ ਬੁੱਢਾ ਸਾਹਿਬ ਜਾਂ ਉਧਰ ਹੋਰ ਪਿੰਡ ਜਿਹੜੇ ਹੈਗੇ ਆ, ਉਧਰ ਗੱਟੇ ਪਹੁੰਚ ਕੇ ਕੀਤੇ ਆ।
ਹਾਂਜੀ ਹਾਂਜੀ।
ਇਹ ਸਾਡੇ ਆਂਢ ਗੁਆਂਢ ਪਿੰਡ ਜੋ ਚੱਕ ਮੋਦਲੇ ਵਾਲਾ ਹੈ, ਇੱਥੇ ਸੰਗਤ ਨੇ ਜਿਹੜੇ ਗੱਟਿਆਂ ਦੀ ਸੇਵਾ ਕੀਤੀ, ਨਾਲ ਉਹ ਕਣਕ ਦੀ ਸੇਵਾ ਵੀ ਕਰਕੇ ਗਏ ਇੱਥੇ।
ਹਾਂਜੀ,
ਹੋਰ ਜੋ ਹਰੀਏ ਵਾਲਾ ਪਿੰਡ ਹੈਗਾ, ਉੱਥੇ ਵੀ ਜਿਹੜੇ ਉਹ ਜਿਹੜੇ ਸੇਵਾਦਾਰ ਉਹ ਇਕੱਠੇ ਕਰ ਰਹੇ ਗੱਟੇ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਆਂਢ ਗੁਆਂਢ ਦੇ ਪਿੰਡਾਂ ਦੇ ਵਿੱਚ ਵੀ ਜਿਹੜਾ ਉਹ ਸਾਡੇ ਜਿਹੜੇ ਨੌਜਵਾਨ ਜਿਹੜੇ ਹੈਗੇ ਆ ਅੱਗੇ ਲੱਗੇ ਆ, ਉਹਨਾਂ ਨੇ ਜਿਹੜਾ ਸੰਪਰਕ ਕੀਤਾ ਹੈ ਤੇ ਉਹ ਜਿਹੜੇ ਗੱਟੇ ਜਾਂ ਹੋਰ ਜੋ ਜੋ ਵੀ ਤਰ੍ਹਾਂ ਦੀ ਉੱਥੇ ਪਸ਼ੂ ਚਾਰੇ ਦੀ ਜਿਹੜੀ ਚਾਰੇ ਦੀ ਲੋੜ ਹੈ ਜਾਂ ਤੂੜੀ ਦੀ ਲੋੜ ਹੈ, ਉਹ ਵੀ ਆਪਣੇ ਪੱਧਰ ਜਿਹੜੇ ਉੱਥੇ ਇਕੱਠੇ ਹੋ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਤੁਸੀਂ ਸਾਡੇ ਮਤਲਬ ਚੈਨਲ ਦੇ ਮਾਧਿਅਮ ਰਾਹੀਂ ਹੋਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਜਿਹੜਾ ਆਪਣਾ ਏਰੀਆ ਆਪਾਂ ਪੰਜਾਬ ਪੰਜਾਬ ਦੇ ਨਾਲ ਖੜਦਾ, ਲੋਕਾਂ ਨੂੰ ਕੀ ਮੈਸੇਜ ਆ ਤੁਹਾਡਾ ਜੀ?
ਬਸ ਇਹ ਅਪੀਲ ਬੇਨਤੀ ਹੈ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਵੱਧ ਤੋਂ ਵੱਧ ਜਿਹੜਾ ਹੈਗਾ ਸਾਥ ਦਈਏ, ਕਿਉਂਕਿ ਜਿਹੜਾ ਦੁੱਖ ਦਾ ਸਮਾਂ ਕਿਸੇ ਤੇ ਵੀ ਆ ਸਕਦਾ ਹੈ। ਤੇ ਮੇਰੀ ਤਾਂ ਇਹੀ ਬੇਨਤੀ ਹੈ, ਸਾਰੇ ਜੋ ਤੁਹਾਡਾ ਚੈਨਲ ਦੇਖਦੇ ਹੈ ਜਾਂ ਅੱਗੇ ਦੇਖਣਗੇ ਤੇ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਮਾਝਾ ਤੇ ਦੁਆਬਾ ਜਿਹੜਾ ਹੈਗਾ ਉਹ ਪਾਣੀ ਦੀ ਮਾਰ ਹੇਠ ਆਇਆ ਹੋਇਆ, ਤੇ ਉੱਥੇ ਤੁਸੀਂ ਵੱਧ ਤੋਂ ਵੱਧ ਜਿਸ ਤਰ੍ਹਾਂ ਜਿਵੇਂ ਅਸੀਂ ਵਿੱਚ ਦੱਸਿਆ ਉਹਦੇ ਵਿੱਚ ਤੁਸੀਂ ਆਪਦੀ ਜਿਹੜੀ ਰਸਦਾਂ ਉਹ ਪਹੁੰਚਦੀਆਂ ਕਰ ਸਕਦੇ ਆ। ਤੇ ਤੁਹਾਡਾ ਜਦੋਂ ਚੈਨਲ ਦੇਖ ਰਹੇ ਜਿਹੜੇ ਹੋਰ ਵੀ ਜਿਹੜੇ ਉਧਰ ਦੁਆਬਾ ਸਾਈਡ ਦੇ ਜਾਂ ਮਾਝੇ ਦੇਖਣਗੇ, ਉਹਨਾਂ ਨੂੰ ਬੇਨਤੀ ਹੈ ਕਿ ਤੇ ਨੰਬਰ ਨਾਲ ਸ਼ੇਅਰ ਕੀਤਾ ਜਾਊਗਾ, ਉਹ ਇਸ ਨੰਬਰ ਤੇ ਕੰਟੈਕਟ ਕਰਕੇ ਜੋ ਵੀ ਉਹਨਾਂ ਨੂੰ ਤਿਲ ਫੁੱਲ ਅਸੀਂ ਪਹੁੰਚਦਾ ਕਰ ਸਕਦੇ ਹੋਏ। ਤੇ ਸਾਡੀ ਕੋਸ਼ਿਸ਼ ਰਹੂਗੀ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਸਾਡਾ ਜਰ ਪੂਰਾ ਨਗਰ chak kalyan ਜ਼ਿਲ੍ਹਾ ਫਰੀਦਕੋਟ, ਅਸੀਂ ਜਿਹੜੀ ਸੰਗਤ ਉਸ ਦੁੱਖ ਦੀ ਘੜੀ ਦੇ ਵਿੱਚ ਇਸ ਸਾਡੇ ਜਿਹੜੇ ਜੋ ਦੁਆਬਾ ਤੇ ਮਾਝੇ ਦੇ ਜਿਹੜੇ ਲੋਕ ਹੈ ਉਹਨਾਂ ਦੀ ਜਿਹੜੀ ਸਹਾਇਤਾ ਕਰ ਸਕੀਏ।
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।
ਤੇ ਨਾਲ ਹੀ ਸਾਡੀ ਬੇਨਤੀ ਆ ਵੀ ਜਿੰਨੇ ਵੀ ਸਾਡੇ ਚੈਨਲ ਨੂੰ ਦੇਖ ਰਹੇ ਆ, ਉਹ ਵੀਰੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਪਹੁੰਚਾਉਣ, ਤਾਂ ਜੋ ਜਿਹੜੇ ਵੀ ਹੜ੍ਹ ਪੀੜਤ ਆ ਉਧਰ, ਉਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ, ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੁੰਦੀ ਆ। ਸੋ ਸਾਡੇ ਚੈਨਲ ਰਾਹੀਂ ਇਹੀ ਬੇਨਤੀ ਆ ਸਮੂਹ ਇਲਾਕਾ ਨੂੰ, ਪਾਣੀ ਦੇ ਵਿੱਚ ਇਸ ਟਾਈਮ ਜਿਹੜੇ ਲੜਾਈ ਲੜ ਰਹੇ ਆ, ਮਤਲਬ ਬਹੁਤ ਹੀ ਜ਼ਮੀਨ ਆਸਮਾਨ ਦਾ ਜਿਨ੍ਹਾਂ ਦਾ ਫਰਕ ਪੈ ਗਿਆ, ਫਸਲਾਂ ਤੋਂ ਕਾਫੀ ਉਮੀਦ ਹੁੰਦੀ ਆ ਤੇ ਘਰਾਂ ਤੋਂ ਤੱਕ ਉਮੀਦ ਹੁੰਦੀ ਆ, ਜਿਹੜੇ ਕਿ ਘਰ ਵੀ ਖਤਮ ਹੋ ਚੁੱਕੇ ਆ, ਫਸਲਾਂ ਵੀ ਲਗਭਗ ਖਤਮ ਹੋ ਚੁੱਕੀਆਂ, ਜਿਨ੍ਹਾਂ ਦੇ ਪਸ਼ੂ ਡੰਗਰ ਆਪਾਂ ਕਾਫੀ ਸਾਰੀਆਂ ਵੀਡੀਓ ਵੀ ਪਹਿਲਾਂ ਦੇਖੇ ਆ। ਆਓ ਆਪਾਂ ਰਲ ਮਿਲ ਕੇ ਸਾਰੇ ਨਗਰ ਨਿਵਾਸੀ ਤੇ ਹੋਰ ਇਲਾਕਾ ਨਿਵਾਸੀ ਆਪਾਂ ਉਹਨਾਂ ਦੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।